ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ Rajvir Jawanda ਦੀ ਅੰਤਿ/ਮ ਅਰਦਾਸ ਤੇ ਪਹੁੰਚੇ ਆ। ਉਹਨਾਂ ਦੇ ਸੋਹਰੇ ਪਰਿਵਾਰ ਤੋਂ ਵੀ ਕੁਝ ਲੋਕ ਆਏ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, ਤੁਸੀਂ ਅ, Rajvir Jawanda ਦੀ ਅੱਜ ਅੰਤਿ/ਮ ਅਰਦਾਸ ਤੇ ਹੋ। ਪਹਿਲੇ ਤਾਂ ਕੀ ਰਿਸ਼ਤੇਦਾਰੀ ਹੈ, ਕਿਵੇਂ ਜਾਣਦੇ ਹੋ, ਉਸ ਦੇ ਬਾਰੇ ਥੋੜਾ ਜਿਹਾ ਦੱਸੋ।
ਮੈਂ ਕਿਹਾ ਸਾਡੇ ਪਿੰਡ ਦਾ ਜਵਾਈ ਸੀਗਾ ਜੀ। ਦੇਖੋ, ਇੱਕ ਘਰ ਦਾ ਪਿੰਡ ਦਾ ਜਵਾਈ ਹੋਵੇ ਤਾਂ ਸਮਝੋ ਸਾਰੇ ਪਿੰਡ ਦਾ ਹੀ ਜਵਾਈ ਹੁੰਦਾ ਜੀ। ਹਾਂਜੀ, ਸਾਨੂੰ ਬਹੁਤ ਵਧੀਆ ਮਿਲਦਾ ਹੁੰਦਾ ਸੀਗਾ ਜੀ, ਬੜਾ ਸਤਿਕਾਰ ਕਰਦਾ, ਬੜੀ ਇੱਜ਼ਤ ਕਰਦੇ ਹੁੰਦੇ ਸੀ। ਅਸੀਂ ਇਹਨਾਂ ਦੇ ਸਹੁਰਾ ਪਰਿਵਾਰ ਦੇ ਵਿੱਚ ਕਈ ਵਾਰ ਜਾ ਕੇ ਬਹਿ ਜਾਂਦੇ ਜੀ, ਫ੍ਰੀ ਟਾਈਮ ਹੁੰਦਾ ਸੀ। ਅੱਜ ਅਚਾਨਕ ਹੀ ਆਉਣਾ ਜੀ, ਕੋਈ ਸਿਕਿਉਰਿਟੀ ਨਹੀਂ ਹੁੰਦੀ, ਬੱਚਿਆਂ ਨੇ ਵੀ ਹੱਥ ਦੇਣਾ ਤਾਂ ਉੱਤਰ ਕੇ ਗੱਡੀ 'ਚੋਂ ਮਿਲਣਾ ਜੀ, ਬੜਾ ਪਿਆਰ ਕਰਨਾ ਜੀ।
ਕੋਈ ਬਾਉਂਸਰ ਨਹੀਂ।
ਹਾਂਜੀ, ਤੇ ਬਹੁਤ ਵਧੀਆ ਸੀਗਾ ਜੀ। ਇਹੋ ਜਿਹੇ ਬੰਦੇ ਦਾ ਜਾਨ ਜਾਨ ਅਹ ਚਲੇ ਜਾਣਾ ਮਤਲਬ ਸਾਰੇ ਪੰਜਾਬ ਨੂੰ ਘਾਟਾ ਤਾਂ ਇਹ ਹੈ ਜੀ, ਆਲ ਵਰਲਡ ਨੂੰ ਘਾਟਾ ਬਹੁਤ ਵੱਡਾ ਪਿਆ ਜੀ। ਠੀਕ ਹੈ ਜੀ, ਬੇਵਕਤੀ ਮੌਤ ਜਾਣਾ।
ਐਟੀਟਿਊਡ ਨਾਂ ਦੀ ਤਾਂ ਚੀਜ਼ ਹੈ ਹੀ ਨਹੀਂ ਸੀ ਜੀ ਉਹਨਾਂ ਕੋਲ, ਬਿਲਕੁਲ ਨਾਰਮਲ ਇਨਸਾਨ ਵੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਮੈਂ ਵੀ ਸਿੰਗਰ, ਉਹਨਾਂ ਨੂੰ ਖੁਦ ਨੂੰ ਨੀ ਹੁੰਦਾ- ਮਹਿਸੂਸ ਹੁੰਦਾ ਜੀ।
ਉਹ ਤਾਂ ਐ ਸਿੰਪਲ ਜੇ ਬਣ ਕੇ ਰਹਿਣਾ ਜੀ ਉਹਨਾਂ ਨੇ, ਸਾਦਾ ਖਾਣਾ ਜੀ। ਕੋਈ ਉਹਨਾਂ ਕੋਲ ਬਾਉਂਸਰ ਨਹੀਂ, ਨਾ ਕੋਈ ਉਹਨਾਂ ਕੋਲ ਗਨਮੈਨ, ਸਾਦਾ ਆਉਣਾ ਸਾਦਾ ਜਾਣਾ ਜੀ ਉਹਨਾਂ ਆਹ ਬੱਚੇ, ਛੋਟੇ ਛੋਟੇ ਬੱਚੇ, ਉਹਨਾਂ ਨੂੰ ਮਿਲਣਾ ਜੀ ਉਹਨਾਂ ਦਾ।
ਜਦੋਂ ਆਉਣਾ ਬੱਚ- ਇਹ ਬੱਚੇ ਜਾ ਕੇ ਉਹਨਾਂ ਦੇ ਸਹੁਰਾ ਪਰਿਵਾਰ ਦਾ ਗੇਟ ਖੜਕਾਉਣ ਲੱਗ ਪੈਂਦੇ ਸੀ, ਛੋਟੇ ਛੋਟੇ ਬੱਚੇ ਜੀ, ਇਹਨਾਂ ਨੂੰ ਗੋਦੀ ਦੇ ਵਿੱਚ ਚੁੱਕ ਕੇ ਉਹਨਾਂ ਨੇ ਆਪ ਫੋਟੋ ਖਿਚਾਉਣੀ।
ਛੋਟੇ ਛੋਟੇ ਬੱਚੇ ਨੇ ਜੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ।
ਸਾਡੇ ਬੱਚਿਆਂ ਨੇ ਬਹੁਤ ਦੁੱਖ ਹੋਇਆ ਹੈ, ਦੁੱਖ ਮਨਾਇਆ ਜੀ।
ਬੱਚਿਆਂ
ਬੱਚੇ ਵੀ ਨਾਲ ਹੀ ਆਏ ਹੋਏ ਜੀ ਸਾਡੇ।
ਹਾਂਜੀ ਹਾਂਜੀ, ਸਾਨੂੰ ਤਾਂ ਬਹੁਤ ਵੱਡਾ ਘਾਟਾ ਪਿਆ ਜੀ,
ਸਾਡੇ ਬੱਚਿਆਂ ਨੇ ਬਹੁਤ ਦੁੱਖ ਮਨਾਇਆ।
ਉਹਨਾਂ ਪਿੰਡ ਦੇ ਨਾਲ ਸਾਡਾ ਪਿੰਡ ਦੇ ਨਾਮ ਹੀ ਉਹਨਾਂ ਨੇ ਰੋਸ਼ਨ ਕਰਤਾ, ਬੀੜ ਬਹਾਦਰਗੜ੍ਹ ਦਾ। ਵੈਸੇ ਤਾਂ ਪੰਜਾਬ ਦਾ ਹੀ ਨਾਮ ਰੋਸ਼ਨ ਕੀਤਾ ਉਹਨਾਂ ਨੇ।
ਕਿਉਂਕਿ ਸਾਨੂੰ ਲੋਕਾਂ ਦੇ ਫੋਨ ਆਈ ਜਾਂਦੇ ਨੇ ਜੀ ਹੁਣ ਤੱਕ ਵੀ ਤੁਹਾਡੇ ਪਿੰਡ ਦਾ ਜਵਾਈ ਸੀਗਾ। ਹੁੰਦਾ ਹੀ ਹੈ ਜੀ, ਅਚੰਭਾ ਜਿਹਾ ਲੱਗ ਗਿਆ ਲੋਕਾਂ ਨੂੰ। ਮੈਂ ਕਿਹਾ ਜੀ ਬਿਲਕੁਲ ਜੀ।
ਕਿਉਂਕਿ ਹਰ ਕੋਈ ਅਰਦਾਸਾਂ ਕਰ ਰਿਹਾ ਸੀ ਉਹਨਾਂ ਵਾਸਤੇ।
ਹਾਂਜੀ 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 ਹਾਂਜੀ, ਕਿਉਂਕਿ ਜਿਹੜੇ ਸਾਡੇ ਅੱਜ ਕੱਲ੍ਹ ਮਤਲਬ ਸਾ- ਸਾਡੇ ਬੰਦੇ ਹੁਣ ਲਿੰਕ 'ਚ ਹੁੰਦੇ ਨੇ ਜੀ, ਉਹਨਾਂ ਦਾ ਫੋਨ ਆਇਆ ਵੀ ਭਾਈ ਤੁਹਾਡੇ ਪਿੰਡ ਦਾ ਜਵਾਈ।
ਜੀ ਜੀ
ਮੈਂ ਕਿਹਾ ਬਿਲਕੁਲ ਸਾਡੇ ਪਿੰਡ ਦਾ ਜਵਾਈ ਸੀਗਾ ਜੀ। ਤੇ ਐਂ ਕਰਕੇ ਮਤਲਬ ਮੈਂ ਕਹਿੰਦਾ ਜੀ ਸਾਰਿਆਂ ਨੂੰ ਬਹੁਤ ਵੱਡਾ ਘਾਟਾ ਪਿਆ ਜੀ ਇਹਨਾਂ ਦੇ ਜਾਣ ਨਾਲ ਜੀ।
ਕਹਿਣ ਨੂੰ ਕੁਛ ਰਿਹਾ ਹੀ ਨਹੀਂ ਮੈਮ।
ਬੇਵਕਤੀ ਬੇਵਕਤੀ ਮੌਤ ਜਾਣਾ ਬਹੁਤ ਵੱਡਾ।
ਹਰ ਧਰਮ ਨੇ ਅਰਦਾਸ ਕਰੀ ਜੀ, ਹਰ ਧਰਮ ਨੇ।
ਹਾਂਜੀ
ਸਾਨੂੰ ਤਾਂ ਐਂ ਲੱਗਦਾ ਵੀ ਸਾਡੇ ਵਾਰੀ ਪਤਾ ਨਹੀਂ ਰੱਬ ਸੌਂ ਹੀ ਗਿਆ ਜੀ ਕਿਤੇ, ਹੈ ਕਿ ਨਹੀਂ?
ਹਾਂਜੀ,
ਛੋਟੇ ਛੋਟੇ ਬੱਚੇ ਨੇ, ਉਹਨਾਂ ਦਾ ਉਹਦਾ ਤਰਸ ਵੀ ਨਹੀਂ ਆਇਆ ਰੱਬ ਨੂੰ ਜੀ।
ਰੱਬ ਤੋਂ ਤਾਂ ਇੱਕ ਵਿਸ਼ਵਾਸ ਜਿਹਾ ਹੀ ਉੱਠ ਗਿਆ ਜੀ।
ਹਾਂ,
ਮੈਂ ਇੰਨੀਆਂ ਅਰਦਾਸਾਂ ਜੀ।
ਨਹੀਂ ਤੇ ਇੰਨੀਆਂ ਅਰਦਾਸਾਂ ਜੀ, ਇੰਨੇ ਧਰਮਾਂ ਨੇ ਕ- ਹੱਥ ਜੋੜੇ, ਬੇਨਤੀਆਂ ਕੀਤੀਆਂ ਲੋਕਾਂ ਨੇ, ਪਤਾ ਨਹੀਂ ਕਿੰਨਾ ਕਿੰਨਾ ਸੁੱਖਣਾ ਸੁੱਖੀਆਂ ਜੀ, ਤਾਂ ਵੀ ਨਹੀਂ ਦੇਖੋ ਜੀ ਰੱਬ ਨੂੰ ਜੋ ਮਨਜ਼ੂਰ ਜੀ।
ਤੁਹਾਡੀ ਮੁਲਾਕਾਤ ਹੁੰਦੀ ਹੋਏਗੀ, ਕਿਵੇਂ ਦਾ ਸੁਭਾਅ ਸੀਗਾ? ਕਿਉਂਕਿ ਆਪਾਂ ਜਿਹੜੀਆਂ ਵੀਡੀਓਜ਼ ਦੇਖੀ, ਹਰ ਕੋਈ ਕਹਿ ਰਿਹਾ ਵੀ ਉਹ ਬਹੁਤ ਡਾਊਨ ਟੂ ਅਰਥ ਸੀਗੇ, ਬਹੁਤ ਪਿਆਰ ਨਾਲ ਮਿਲਦੇ ਸੀਗੇ ਤੇ ਬੱਚਿਆਂ ਨਾਲ ਵੀ ਉਹਨਾਂ ਦਾ ਬਹੁਤ ਪਿਆਰ ਸੀ।
ਸੱਚਾਈ ਹੈ ਜੀ ਬਿਲਕੁਲ, ਮਤਲਬ ਹਾਂਜੀ ਹਾਂ ਬਿਲਕੁਲ, ਹਾਂਜੀ ਹਾਂਜੀ, ਅਸੀਂ ਤਾਂ ਪ੍ਰੈਕਟੀਕਲੀ ਦੇਖਿਆ ਜੀ, ਸਾਡੇ ਜਦੋਂ ਆਉਣਾ ਜਦੋਂ ਸਾਡੇ ਜੇ ਵਿਚਰਨਾ ਜੀ।
ਰੀਅਲ ਰਿਐਲਿਟੀ ਮੈਮ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ Rajvir Jawanda ਦੀ ਅੰਤਿ/ਮ ਅਰਦਾਸ ਤੇ ਪਹੁੰਚੇ ਆ। ਉਹਨਾਂ ਦੇ ਸੋਹਰੇ ਪਰਿਵਾਰ ਤੋਂ ਵੀ ਕੁਝ ਲੋਕ ਆਏ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, ਤੁਸੀਂ ਅ, Rajvir Jawanda ਦੀ ਅੱਜ ਅੰਤਿ/ਮ ਅਰਦਾਸ ਤੇ ਹੋ। ਪਹਿਲੇ ਤਾਂ ਕੀ ਰਿਸ਼ਤੇਦਾਰੀ ਹੈ, ਕਿਵੇਂ ਜਾਣਦੇ ਹੋ, ਉਸ ਦੇ ਬਾਰੇ ਥੋੜਾ ਜਿਹਾ ਦੱਸੋ।
ਮੈਂ ਕਿਹਾ ਸਾਡੇ ਪਿੰਡ ਦਾ ਜਵਾਈ ਸੀਗਾ ਜੀ। ਦੇਖੋ, ਇੱਕ ਘਰ ਦਾ ਪਿੰਡ ਦਾ ਜਵਾਈ ਹੋਵੇ ਤਾਂ ਸਮਝੋ ਸਾਰੇ ਪਿੰਡ ਦਾ ਹੀ ਜਵਾਈ ਹੁੰਦਾ ਜੀ। ਹਾਂਜੀ, ਸਾਨੂੰ ਬਹੁਤ ਵਧੀਆ ਮਿਲਦਾ ਹੁੰਦਾ ਸੀਗਾ ਜੀ, ਬੜਾ ਸਤਿਕਾਰ ਕਰਦਾ, ਬੜੀ ਇੱਜ਼ਤ ਕਰਦੇ ਹੁੰਦੇ ਸੀ। ਅਸੀਂ ਇਹਨਾਂ ਦੇ ਸਹੁਰਾ ਪਰਿਵਾਰ ਦੇ ਵਿੱਚ ਕਈ ਵਾਰ ਜਾ ਕੇ ਬਹਿ ਜਾਂਦੇ ਜੀ, ਫ੍ਰੀ ਟਾਈਮ ਹੁੰਦਾ ਸੀ। ਅੱਜ ਅਚਾਨਕ ਹੀ ਆਉਣਾ ਜੀ, ਕੋਈ ਸਿਕਿਉਰਿਟੀ ਨਹੀਂ ਹੁੰਦੀ, ਬੱਚਿਆਂ ਨੇ ਵੀ ਹੱਥ ਦੇਣਾ ਤਾਂ ਉੱਤਰ ਕੇ ਗੱਡੀ 'ਚੋਂ ਮਿਲਣਾ ਜੀ, ਬੜਾ ਪਿਆਰ ਕਰਨਾ ਜੀ।
ਕੋਈ ਬਾਉਂਸਰ ਨਹੀਂ।
ਹਾਂਜੀ, ਤੇ ਬਹੁਤ ਵਧੀਆ ਸੀਗਾ ਜੀ। ਇਹੋ ਜਿਹੇ ਬੰਦੇ ਦਾ ਜਾਨ ਚਲੇ ਜਾਣਾ ਮਤਲਬ ਸਾਰੇ ਪੰਜਾਬ ਨੂੰ ਘਾਟਾ ਤਾਂ ਹੈ ਹੀ ਹੈ ਜੀ, ਆਲ ਵਰਲਡ ਨੂੰ ਘਾਟਾ ਬਹੁਤ ਵੱਡਾ ਪਿਆ ਜੀ। ਠੀਕ ਹੈ ਜੀ, ਬੇਵਕਤੀ ਮੌਤ ਜਾਣਾ।
ਐਟੀਟਿਊਡ ਨਾਂ ਦੀ ਤਾਂ ਚੀਜ਼ ਹੈ ਹੀ ਨਹੀਂ ਸੀ ਜੀ ਉਹਨਾਂ ਕੋਲ, ਬਿਲਕੁਲ ਨਾਰਮਲ ਇਨਸਾਨ ਵੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਮੈਂ ਵੀ ਸਿੰਗਰ, ਉਹਨਾਂ ਨੂੰ ਖੁਦ ਨੂੰ ਨਹੀਂ ਹੁੰਦਾ- ਮਹਿਸੂਸ ਹੁੰਦਾ ਜੀ।
ਉਹ ਤਾਂ ਐ ਸਿੰਪਲ ਜੇ ਬਣ ਕੇ ਰਹਿਣਾ ਜੀ ਉਹਨਾਂ ਨੇ, ਸਾਦਾ ਖਾਣਾ ਜੀ, ਕੋਈ ਉਹਨਾਂ ਕੋਲ ਬਾਊਂਸਰ ਨਹੀਂ, ਨਾ ਕੋਈ ਉਹਨਾਂ ਕੋਲ ਗਨਮੈਨ, ਸਾਦਾ ਆਉਣਾ ਸਾਦਾ ਜਾਣਾ ਜੀ ਉਹਨਾਂ ਆਹ ਬੱਚੇ ਛੋਟੇ ਛੋਟੇ ਬੱਚੇ ਉਹਨਾਂ ਨੂੰ ਮਿਲਣਾ ਜੀ ਉਹਨਾਂ ਦਾ,
ਜਦੋਂ ਆਉਣਾ ਬੱਚ- ਇਹ ਬੱਚੇ ਜਾ ਕੇ ਉਹਨਾਂ ਦੇ ਸਹੁਰਾ ਪਰਿਵਾਰ ਦਾ ਗੇਟ ਖੜਕਾਉਣ ਲੱਗ ਪੈਂਦੇ ਸੀ, ਛੋਟੇ ਛੋਟੇ ਬੱਚੇ ਜੀ, ਇਹਨਾਂ ਨੂੰ ਗੋਦੀ ਦੇ ਵਿੱਚ ਚੁੱਕ ਕੇ ਉਹਨਾਂ ਨੇ ਆਪ ਫੋਟੋ ਖਿਚਾਉਣੀ।
ਛੋਟੇ ਛੋਟੇ ਬੱਚੇ ਨੇ ਜੀ।
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ।
ਸਾਡੇ ਬੱਚਿਆਂ ਨੇ ਬਹੁਤ ਦੁੱਖ ਹੋਇਆ ਹੈ, ਦੁੱਖ ਮਨਾਇਆ ਜੀ, ਬੱਚੇ ਵੀ ਨਾਲ ਹੀ ਆਏ ਹੋਏ ਜੀ ਸਾਡੇ।
ਬੱਚਿਆਂ
ਹਾਂਜੀ ਹਾਂਜੀ, ਸਾਨੂੰ ਤਾਂ ਬਹੁਤ ਵੱਡਾ ਘਾਟਾ ਪਿਆ ਜੀ,
ਸਾਡੇ ਬੱਚਿਆਂ ਨੇ ਬਹੁਤ ਦੁੱਖ ਮਨਾਇਆ।
ਉਹਨਾਂ ਪਿੰਡ ਦੇ ਨਾਲ ਸਾਡਾ ਪਿੰਡ ਦੇ ਨਾਮ ਹੀ ਉਹਨਾਂ ਨੇ ਰੋਸ਼ਨ ਕਰਤਾ, ਬੀੜ ਬਹਾਦਰਗੜ੍ਹ ਦਾ। ਵੈਸੇ ਤਾਂ ਪੰਜਾਬ ਦਾ ਹੀ ਨਾਮ ਰੋਸ਼ਨ ਕੀਤਾ ਉਹਨਾਂ ਨੇ।
ਕਿਉਂਕਿ ਸਾਨੂੰ ਲੋਕਾਂ ਦੇ ਫੋਨ ਆਈ ਜਾਂਦੇ ਨੇ ਜੀ ਹੁਣ ਤੱਕ ਵੀ ਤੁਹਾਡੇ ਪਿੰਡ ਦਾ ਜਵਾਈ ਸੀਗਾ, ਹੁੰਦਾ ਹੀ ਹੈ ਜੀ, ਅਚੰਭਾ ਜਿਹਾ ਲੱਗ ਗਿਆ ਲੋਕਾਂ ਨੂੰ। ਮੈਂ ਕਿਹਾ ਜੀ ਬਿਲਕੁਲ ਜੀ,
ਕਿਉਂਕਿ ਹਰ ਕੋਈ ਅਰਦਾਸਾਂ ਕਰ ਰਿਹਾ ਸੀ ਉਹਨਾਂ ਵਾਸਤੇ।
ਹਾਂਜੀ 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 ਹਾਂਜੀ, ਕਿਉਂਕਿ ਜਿਹੜੇ ਸਾਡੇ ਅੱਜ ਕੱਲ੍ਹ ਮਤਲਬ ਸਾ- ਸਾਡੇ ਬੰਦੇ ਹੁਣ ਲਿੰਕ 'ਚ ਹੁੰਦੇ ਨੇ ਜੀ, ਉਹਨਾਂ ਦਾ ਫੋਨ ਆਇਆ ਵੀ ਭਾਈ ਤੁਹਾਡੇ ਪਿੰਡ ਦਾ ਜਵਾਈ, ਮੈਂ ਕਿਹਾ ਬਿਲਕੁਲ ਸਾਡੇ ਪਿੰਡ ਦਾ ਜਵਾਈ ਸੀਗਾ ਜੀ।
ਜੀ ਜੀ
ਤੇ ਐਂ ਕਰਕੇ ਮਤਲਬ ਮੈਂ ਕਹਿੰਦਾ ਜੀ ਸਾਰਿਆਂ ਨੂੰ ਬਹੁਤ ਵੱਡਾ ਘਾਟਾ ਪਿਆ ਜੀ ਇਹਨਾਂ ਦੇ ਜਾਣ ਨਾਲ ਜੀ।
ਕਹਿਣ ਨੂੰ ਕੁਝ ਰਿਹਾ ਹੀ ਨਹੀਂ ਮੈਮ,
ਬੇਵਕਤੀ ਬੇਵਕਤੀ ਮੌਤ ਜਾਣਾ ਬਹੁਤ ਵੱਡਾ।
ਹਰ ਧਰਮ ਨੇ ਅਰਦਾਸ ਕਰੀ ਜੀ, ਹਰ ਧਰਮ ਨੇ।
ਹਾਂਜੀ
ਸਾਨੂੰ ਤਾਂ ਐਂ ਲੱਗਦਾ ਵੀ ਸਾਡੇ ਵਾਰੀ ਪਤਾ ਨਹੀਂ ਰੱਬ ਸੌਂ ਹੀ ਗਿਆ ਜੀ ਕਿਤੇ, ਹੈ ਕਿ ਨਹੀਂ?
ਹਾਂਜੀ,
ਛੋਟੇ ਛੋਟੇ ਬੱਚੇ ਨੇ, ਉਹਨਾਂ ਦਾ ਉਹਦਾ ਤਰਸ ਵੀ ਨਹੀਂ ਆਇਆ ਰੱਬ ਨੂੰ ਜੀ।
ਰੱਬ ਤੋਂ ਤਾਂ ਇੱਕ ਵਿਸ਼ਵਾਸ ਜਿਹਾ ਹੀ ਉੱਠ ਗਿਆ ਜੀ।
ਹਾਂ,
ਮੈਂ ਇੰਨੀਆਂ ਅਰਦਾਸਾਂ ਜੀ।
ਨਹੀਂ ਤੇ ਇੰਨੀਆਂ ਅਰਦਾਸਾਂ ਜੀ, ਇੰਨੇ ਧਰਮਾਂ ਨੇ ਕ- ਹੱਥ ਜੋੜੇ, ਬੇਨਤੀਆਂ ਕੀਤੀਆਂ ਲੋਕਾਂ ਨੇ, ਪਤਾ ਨਹੀਂ ਕਿੰਨਾ ਕਿੰਨਾ ਸੁੱਖਣਾ ਸੁੱਖੀਆਂ ਜੀ, ਤਾਂ ਵੀ ਨਹੀਂ ਦੇਖੋ ਜੀ ਰੱਬ ਨੂੰ ਜੋ ਮਨਜ਼ੂਰ ਜੀ।
ਤੁਹਾਡੀ ਮੁਲਾਕਾਤ ਹੁੰਦੀ ਹੋਏਗੀ, ਕਿਵੇਂ ਦਾ ਸੁਭਾਅ ਸੀਗਾ? ਕਿਉਂਕਿ ਆਪਾਂ ਜਿਹੜੀਆਂ ਵੀਡੀਓਜ਼ ਦੇਖੀ, ਹਰ ਕੋਈ ਕਹਿ ਰਿਹਾ ਵੀ ਉਹ ਬਹੁਤ ਡਾਊਨ ਟੂ ਅਰਥ ਸੀਗੇ, ਬਹੁਤ ਪਿਆਰ ਨਾਲ ਮਿਲਦੇ ਸੀਗੇ ਤੇ ਬੱਚਿਆਂ ਨਾਲ ਵੀ ਉਹਨਾਂ ਦਾ ਬਹੁਤ ਪਿਆਰ ਸੀ।
ਸੱਚਾਈ ਹੈ ਜੀ ਬਿਲਕੁਲ, ਮਤਲਬ
ਸੱਚਾਈ।
ਰੀਅਲ ਰਿਐਲਿਟੀ ਮੈਮ।
ਹਾਂਜੀ ਹਾਂ ਬਿਲਕੁਲ, ਹਾਂਜੀ ਹਾਂਜੀ, ਅਸੀਂ ਤਾਂ ਪ੍ਰੈਕਟੀਕਲੀ ਦੇਖਿਆ ਜੀ, ਸਾਡੇ ਜਦੋਂ ਆਉਣਾ ਜਦੋਂ ਸਾਡੇ 'ਚ ਵਿਚਰਨਾ ਜੀ।